ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਬਣਿਆ ਇਹ ਗੱਡੀ ਟਾਈਪ ਹੋਇਆ, ਜਿਹਦੇ ਟਾਇਰ ਲਾ ਦੀ ਐਂ ਲੱਗੂ ਜਿਵੇਂ ਗੱਡੀ ਹੁੰਦੀ ਆ। ਇਹ ਭਰਾਵੋ ਹੈਗਾ ਰੰਦਾ। ਇਹਦੀ ਜਿਹੜੀ ਜਗ੍ਹਾ ਸੀ ਭਰਾਵੋ, ਉਹ ਅੱਜ ਕੰਪਿਊਟਰ ਯੁੱਗ ਨੇ, ਮਸ਼ੀਨ ਯੁੱਗ ਨੇ ਇਹਦੀ ਜਗ੍ਹਾ ਲੈ ਲਈ ਭਰਾਵੋ। ਜਿਹੜੇ ਪਹਿਲਾਂ ਮਿਸਤਰੀ ਸੀਗੇ ਉਹ ਹੱਟੇ ਕੱਟੇ ਹੁੰਦੇ ਸੀ ਭਰਾਵੋ, ਨਾ ਕੋਈ ਬਿਮਾਰੀ, ਨਾ ਠਮਾਰੀ, ਨਾ ਕੋਈ ਬੀਪੀ ਵਧਣਾ ਨਾ ਘਟਣਾ, ਤੇ ਨਾ ਕੋਈ ਸ਼ੂਗਰ, ਨਾ ਕੋਈ ਬਵਾਸੀਰ। ਕੋਈ ਜਦੋਂ ਮਾਰ ਚਲਾ ਲੱਕੜ ਉੱਪਰ ਚੱਲਦਾ ਸੀ ਭਰਾਵੋ ਇਹ, ਉਦੋਂ ਸਾਰੇ ਸਰੀਰ ਦਾ ਜ਼ੋਰ ਲੱਗਦਾ ਸੀਗਾ। ਹੁਣ ਭਰਾਵੋ ਆਹ ਡਰਿੱਲਾਂ ਡਰੁੱਲਾਂ ਹੀ ਆ ਗਈਆਂ, ਮਸ਼ੀਨੀ ਯੁੱਗ ਆ ਗਿਆ, ਇਹਦੀ ਵਿਚਾਰੇ ਦੀ ਕਦਰ ਘੱਟ ਗਈ। ਪਰ ਉਹ ਮਿਸਤਰੀ ਦੇ ਬਲਿਹਾਰੇ ਜਾਈਏ ਜਿਹਨੇ ਇਹਨੇ ਸਾਂਭ ਰੱਖਿਆ ਭਰਾਵੋ। ਇਹ ਤੁਸੀਂ ਦੇਖੋ, ਆਹ ਲੋਹੇ ਦੀ ਚ ਪੱਤੀ ਪਾਈ ਵੀ ਆ, ਇਹਨੂੰ ਵੀ ਹੁਣ ਜਰ ਲੱਗੀ ਪਈ ਆ, ਪਰ ਸਾਂਭੀ ਬੈਠਾ ਮਾਂ ਦਾ ਪੁੱਤ। ਆਹ ਤੁਸੀਂ ਦੇਖੋ, ਜੋ ਲੱਕੜ ਉੱਪਰ ਚੱਲਦਾ ਸੀਗਾ ਨਾ ਭਰਾਵੋ ਇਹ, ਆਹ ਜੇ ਤਿੱਖੀ ਸੀ, ਇਹ ਲੱਕੜ ਨੂੰ ਕੱਟਦੀ ਸੀ ਭਰਾਵੋ ਇਸ ਤਰ੍ਹਾਂ ਐਂ। ਤੇ ਇਹ ਲੱਕੜ ਉੱਪਰ ਚੱਲਦਾ ਸੀਗਾ, ਥੋੜ੍ਹੀ ਇਹ ਉੱਚੀ ਰੱਖੀ ਹੁੰਦੀ ਸੀ ਲੋਹੇ ਨਾਲੋਂ, ਲੱਕੜ ਨਾਲੋਂ, ਤਾਂ ਇਹਨੂੰ ਭਰਾਵੋ ਅੰਗਰੇਜ਼ ਮਤਲਬ ਪੰਜਾਬੀ ਰੰਦਾ ਕਹਿੰਦੇ ਨੇਗੇ। ਇਹ ਚੀਜ਼ਾਂ ਅਲੋਪ ਹੋ ਗਈਆਂ। ਇਹ ਬਾਈ ਹੁਣ ਸਾਂਭੀ ਬੈਠਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਭਰਾਵੋ। ਤੁਹਾਡੇ ਵਾਸਤੇ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਆਪਾਂ ਜਾਣਕਾਰੀ ਵਾਸਤੇ।